ਤੇਰੀ ਬਾਈ ਵਿਖਾਈ ਜਾਂਦਾ ਡੇਢ ਡੇਢ ਸੌ, ਦੋ ਸੌ ਦਾ ਤੌਲੀਆ, ਡੇਢ ਸੌ ਦਾ ਬਈ। ਆਹ ਜਿਹੜੀਆਂ ਸ਼ਰਟਾਂ ਡੇਢ ਡੇਢ ਸੌ ਵਾਲੀਆਂ ਪਈਆਂ ਇੱਥੇ, ਡੇਢ ਡੇਢ ਸੌ ਵਾਲੇ, ਪੰਜਾਹ ਰੁਪਏ ਸੌ ਕਿਲੋ। ਐਚ ਡੀ ਵੀ ਹੁੰਦੇ ਆ। ਆ ਬੱਚਿਆਂ ਵਾਲੇ ਹੈਗੇ ਆ ਦੋ ਦੋ ਸੌ ਵਾਲੇ, ਅਠਾਰਾਂ ਸੌ ਦੋ ਹਜ਼ਾਰ ਚ, ਅਠਾਰਾਂ ਸੌ ਦੋ ਹਜ਼ਾਰ ਦੇ ਵਿੱਚ ਲਿਖਿਆ ਹੋਇਆ ਸਾਢੇ ਤਿੰਨ ਸੌ, ਇਹ ਸਾਢੇ ਤਿੰਨ ਸੌ ਜੋੜੇ ਦਿੰਦਾ ਤੁਹਾਨੂੰ, ਸੌ ਦੇ ਨੌ ਜੋੜੇ ਕਹਿੰਦਾ ਬਾਈ। ਸੌ ਸੌ ਰੁਪਏ ਰੇਟ ਆ ਬਾਈ ਇਹਨਾਂ ਦਾ ਸਾਰਿਆਂ ਦਾ। ਜਿਵੇਂ ਆ ਮਤਲਬ ਡੇਢ ਸੌ ਦੀ ਇੱਕ ਆ ਤੇ ਢਾਈ ਸੌ ਦੇ ਡੇਢ ਡੇਢ ਸੌ ਦੇ ਇੱਥੇ ਲਿਖੇ ਹੋਏ ਨੇ ਨਾ ਰੇਟ। ਸਾਰਾ ਮਾਲ ਲੱਗਾ ਬਾਈ, ਦੋ ਦੋ ਸੌ ਰੁਪਏ ਦਾ ਲਾਤਾ ਬਾਈ। ਇੱਥੇ ਫੋਨਾਂ ਦੀ ਅਸੈਸਰੀ ਪਈ ਆ ਜਾਂ ਸਪੀਕਰ ਸਪੂਕਰ ਪਏ ਆ, ਡੇਢ ਡੇਢ ਸੌ ਦੇ ਵੀਰੇ ਇਹ। ਸੌ ਦੇ ਛੇ ਜੋੜੇ ਆ, ਆ ਵੀ ਸੌ ਦੇ ਛੇ ਆ। ਮੱਕੀ ਦੇ ਦਾਣੇ ਜਿਹੜੇ ਭੁੰਨੀ ਜਾਂਦਾ। ਤੇ ਇੱਥੇ ਵੀ ਆ ਤਿੰਨ ਤਿੰਨ ਸੌ ਵਾਲੀ ਸੇਲ ਲੱਗੀ ਹੋਈ, ਸਾਰੇ ਤਿੰਨ ਤਿੰਨ ਸੌ ਰੁਪਿਆ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ 'ਚ ਆਪਾਂ ਖੜੇ ਆ ਚੌੜੇ ਬਾਜ਼ਾਰ 'ਚ ਤੇ ਅੱਜ ਆਪਾਂ ਤੁਹਾਨੂੰ ਚੌੜਾ ਬਾਜ਼ਾਰ ਵਿਖਾਵਾਂਗੇ ਤੇ ਇੱਥੇ ਕੀ ਕੱਪੜਾ ਕਿੰਨਾ ਸਸਤਾ ਮਿਲਦਾ ਉਹ ਤੁਹਾਨੂੰ ਸਾਰਾ ਆਪਾਂ ਸ਼ੇਅਰ ਕਰਾਂਗੇ। ਤੇ ਆਪਾਂ ਤੁਹਾਨੂੰ ਦਿਖਾਉਣੇ ਅੱਜ ਜਿਹੜੇ ਬਈ ਸਰਦੀਆਂ ਵਾਲੇ ਕੱਪੜੇ ਤੇ ਕਿੰਨੇ ਕੁ ਸਸਤੇ ਆ ਇੱਥੇ, ਤੇ ਲੋਕਾਂ ਦੀ ਖਰੀਦਦਾਰੀ ਜਿਹੜੀ ਪੂਰੀ ਚੱਲੀ ਜਾਂਦੀ। ਤੇ ਇੱਧਰਲੇ ਪਾਸੇ ਆਹ ਹੈਗੇ ਆ ਮੱਕੀ ਦੇ ਦਾਣੇ ਜਿਹੜੇ ਭੁੰਨ ਭੁੰਨ ਕੇ ਦੇਈ ਜਾਂਦੇ ਆ। ਸਰਦੀ ਦਾ ਜਿਹੜਾ ਸੀਜ਼ਨ ਖਤਮ ਹੋਣ ਕਰਕੇ ਤੇ ਬਹੁਤ ਸਸਤਾ ਜਿਹੜਾ ਮਾਲ ਮਿਲੀ ਜਾਂਦਾ ਵਾ। ਤੇ ਇੱਥੇ ਵੀ ਆ ਤਿੰਨ ਤਿੰਨ ਸੌ ਵਾਲੀ ਸੇਲ ਲੱਗੀ ਹੋਈ, ਸਾਰੇ ਤਿੰਨ ਤਿੰਨ ਸੌ ਰੁਪਿਆ ਰੇਟ ਲਿਖਿਆ ਹੋਇਆ, ਢਾਈ ਸੌ ਤਿੰਨ ਸੌ ਰੁਪਿਆ। ਆ ਜਿਹੜੇ ਕੋਟ ਪਏ ਇਹ ਤਿੰਨ ਤਿੰਨ ਸੌ ਦੇ ਆ, ਤੇ ਸੀਜ਼ਨ ਜਾਂਦਾ ਕਰਕੇ ਤੇ ਕਿਉਂਕਿ ਹੁਣ ਇਹਨਾਂ ਨੇ ਰੇਟ ਵੀ ਥੋੜੇ ਆ ਜਿਹੜੇ ਲੋ ਕਰਤੇ ਆ, ਤੇ ਕੋਟ ਬਹੁਤ ਵਧੀਆ ਵਾ ਤਿੰਨ ਤਿੰਨ ਸੌ ਦੇ। ਇੱਧਰ ਦੇਖੋ ਬਈ ਆ ਜਿਹੜਾ ਬਾਈ ਪਾਈ ਜਾਂਦਾ ਚਿੱਟਾ ਤਿੰਨ ਸੌ ਦਾ ਕੋਟ ਆ ਇਹ। ਇੱਥੇ ਪਈਆਂ ਸ਼ੇਰਵਾਨੀਆਂ ਤੇ ਕੋਟ ਪੈਂਟ, ਤੇ ਇਹਨੇ ਵੀ ਜਿਹੜੇ ਪੰਦਰਾਂ ਸੌ ਦੋ ਹਜ਼ਾਰ ਦੇ ਵਿੱਚ ਮਿਲੀ ਜਾਂਦੇ ਆ। ਇੱਥੇ ਫੇਰ ਬਾਈ ਮੱਕੀ ਦੇ ਦਾਣੇ ਜਿਹੜੇ ਭੁੰਨੀ ਜਾਂਦਾ। ਤੇ ਇਧਰਲੇ ਪਾਸੇ ਪਈਆਂ ਐਨਕਾਂ, ਇਹ ਵੀ ਜਿਹੜੀ ਪੰਜਾਹ ਪੰਜਾਹ ਰੁਪਏ ਦੇ ਇੱਥੇ ਮਿਲੀ ਜਾਂਦੀਆਂ। ਇਧਰਲੇ ਪਾਸੇ ਗਰਮ ਟਰੈਕ ਸੂਟ ਪਏ ਆ ਜਿਵੇਂ ਇਹ ਆਹ ਵੇਖ, ਫੇਰ ਐਨਕਾਂ ਦੇਖੋ ਆ। ਤੇ ਇਧਰਲੇ ਪਾਸੇ ਪਏ ਹੋਏ ਆ ਮੋਬਾਈਲਾਂ ਦੇ ਕਵਰ, ਤੇ ਜਿਹੜੇ ਇਹ ਵੀ ਤੁਹਾਨੂੰ ਪੰਜਾਹ ਕੁ ਰੁਪਏ ਦੇ ਕਵਰ ਮਿਲ ਜਾਣਗੇ। ਪਰਫਿਊਮ ਪਏ ਆ, ਬੈਲਟਾਂ ਜਿਹੜੀਆਂ ਇਹ ਵੀ ਪੰਜਾਹ ਪੰਜਾਹ ਰੁਪਏ ਵਾਲੀਆਂ ਆ, ਦੇਖੋ ਆਵਾਜ਼ ਦਿੰਦੇ ਪੰਜਾਹ ਪੰਜਾਹ ਰੁਪਏ ਦੀਆਂ। ਇੱਥੇ ਬਾਪੂ ਉਹਨਾਂ ਨੇ ਆ ਜਿਹੜੀ ਸੌ ਦੇ ਛੇ ਜੋੜੇ ਆ, ਆ ਵੀ ਸੌ ਦੇ ਛੇ ਆ, ਸੌ ਦੇ ਚਾਰ ਚਾਰ ਤੇ ਜੋੜੇ, ਜਾਣੀ ਕਿ ਪੱਚੀ ਰੁਪਈਏ ਦਾ ਇੱਕ ਜੋੜਾ ਬਹਿਗਾ, ਬਹੁਤ ਸਸਤਾ। ਤੇ ਵੈਸੇ ਤਾਂ ਆਪਾਂ ਬਾਹਰ ਲੈਂਦੇ ਤੇ ਆਪਾਂ ਨੂੰ ਸੌ ਸੌ ਰੁਪਏ ਦੀ ਇੱਕ ਜਰਾਬ ਜਿਹੜੀ ਲੇਡੀਜ਼ ਮਿਲ ਜਾਂਦੀ ਆ। ਇੱਥੇ ਤੁਹਾਨੂੰ ਸੌ ਦੇ ਛੇ ਛੇ ਜੋੜੇ ਮਿਲਦੇ ਆ ਬਾਈ। ਇੱਥੇ ਆਪਾਂ ਇਹ ਨਿੱਕੇ ਨਿੱਕੇ ਬੱਚਿਆਂ ਦੇ ਕੋਟ ਜਿਹੜੇ ਬਿਨਾਂ ਬਾਹਾਂ ਵਾਲੇ, ਇਹਨਾਂ ਦਾ ਕੀ ਰੇਟ ਆ ਯਾਰ? ਹੈਲੋ ਵੀਰੇ, ਇਹਨਾਂ ਦਾ ਕੀ ਰੇਟ ਆ? ਡੇਢ ਡੇਢ ਸੌ ਦੇ ਵੀਰੇ ਇਹ। ਇੱਥੇ ਫੋਨਾਂ ਦੀ ਅਸੈਸਰੀ ਪਈ ਆ ਜਾਂ ਸਪੀਕਰ ਸਪੂਕਰ ਪਏ ਆ, ਲਾਈਟਾਂ ਲੂਟਾਂ ਪਈਆਂ, ਜਿਹਨੇ ਵੀਡੀਓ ਵੀਡੀਓ ਬਣਾਉਣੀ ਹੋਵੇ। ਆ ਬੈਗ ਹੈਗਾ ਸੌ ਸੌ ਰੁਪਏ ਦੇ, ਜਿਹੜਾ ਮਰਜ਼ੀ ਬੈਗ ਚੱਕ ਲਓ ਸੌ ਸੌ ਰੁਪਏ ਦਾ। ਇੱਥੇ ਆ ਜਿਹੜਾ ਸਾਰਾ ਮਾਲ ਲੱਗਾ ਵਾ ਇਹ ਦੋ ਦੋ ਸੌ ਰੁਪਏ ਦਾ ਲਾਤਾ ਬਾਈ। ਤੇ ਵੇਖੋ ਮੰਜਿਆਂ ਦੇ ਮੰਜੇ ਭਰੇ ਹੋਏ ਆ ਇੱਥੇ, ਜਿਵੇਂ ਡੇਢ ਡੇਢ ਸੌ ਦੇ ਇੱਥੇ ਲਿਖੇ ਹੋਏ ਨੇ ਨਾ ਰੇਟ। ਤੇ ਇਧਰਲੇ ਪਾਸੇ ਆ ਜਿਹੜੇ ਆ ਸਾਰੇ ਡੇਢ ਡੇਢ ਸੌ ਵਾਲੇ, ਸੌ ਸੌ ਵਾਲੇ ਇੱਥੇ ਬਾਈ ਇਹਨਾਂ ਨੇ ਰੇਟ ਵੀ ਲਿਖੇ ਹੋਏ ਵੇ ਆ, ਤੁਹਾਨੂੰ ਦਿਖਾਉਣੇ ਆ ਆਪਾਂ। ਇਧਰਲੇ ਪਾਸੇ ਆ ਦੋ ਸੌ ਦੋ ਸੌ ਰੁਪਏ ਵਾਲੇ ਪੀਸ ਆ, ਜਿਵੇਂ ਆ ਪਏ ਇਧਰਲੇ ਪਾਸੇ।
ਦੋ ਦੋ ਸੌ ਵਾਲੇ ਰੇਟ ਆ। ਜਿਵੇਂ ਆ ਮਤਲਬ ਡੇਢ ਸੌ ਦੀ ਇੱਕ ਆ ਤੇ ਢਾਈ ਸੌ ਦੇ ਦੋ ਆ। ਆ ਕਿੰਨੇ ਤੇ ਕਿੰਨੇ ਸੇ ਕਿਹਾ ਸੀ?
ਇਹ ਡੇਢ ਸੌ ਵਾਲਾ ਵਾ, ਸੌ ਰੁਪਏ ਕੀਤਾ ਹੋਇਆ ਜੀ ਰੇਟ, ਇਹ ਡਾਊਨ ਸਾਰਿਆਂ ਦਾ ਰੇਟ ਡਾਊਨ ਕਰਤਾ ਹੋਇਆ।
ਆ ਡੇਢ ਸੌ ਰੇਟ ਆ ਵੈਸੇ, ਸੌ ਸੌ ਦਾ ਕੀਤਾ ਹੋਇਆ। ਆ ਕਿੰਨੇ ਦੀ ਆ?
ਇਹ ਤਿੰਨ ਸੌ ਵਾਲਾ ਸੀਗਾ, ਇਸ ਟਾਈਮ ਦੋ ਸੌ ਦਾ ਕਰਤਾ ਹੋਇਆ ਭਾਜੀ, ਜਿਹੜਾ ਮਰਜ਼ੀ ਲੈ ਲਓ।
ਠੀਕ ਆ ਜੀ, ਓਕੇ। ਆ ਦੋ ਦੋ ਸੌ ਦੇ ਆ ਬਾਈ। ਉਹ ਬਾਈ ਇੱਧਰ ਡੇਢ ਡੇਢ ਸੌ ਵਾਲੀਆਂ ਸ਼ਰਟਾਂ ਆ ਦੇਖੋ ਇੱਧਰਲੇ ਪਾਸੇ। ਇੱਧਰ ਹੀ ਬਾਈ ਵਿਖਾਈ ਜਾਂਦਾ ਡੇਢ ਡੇਢ ਸੌ, ਡੇਢ ਡੇਢ ਸੌ ਰੁਪਿਆ ਰੇਟ ਆ ਬਾਈ। ਦੋ ਸੌ ਦਾ ਤੌਲੀਆ ਆ ਦੇਖੋ, ਆ ਦੋ ਦੋ ਸੌ ਦੇ ਤੌਲੀਏ ਵਿਕੀ ਜਾਂਦੇ ਆ। ਕੀ ਰੇਟ ਆ ਵੀਰੇ ਇਹਦਾ? ਡੇਢ ਡੇਢ ਸੌ ਦਾ ਬਈ। ਆਹ ਜਿਹੜੀਆਂ ਸ਼ਰਟਾਂ ਡੇਢ ਡੇਢ ਸੌ ਵਾਲੀਆਂ ਪਈਆਂ ਇੱਥੇ। ਇਹ ਗਰਮੀ ਵਾਲਾ ਆ ਗਿਆ ਸਾ? ਠੀਕ ਆ, ਗਰਮੀ ਵਾਲਾ ਵੀ ਜਿਹੜਾ ਬਈ ਸਾਰਾ ਆ ਗਿਆ ਵਾ। ਵੀਰੇ ਕੀ ਰੇਟ ਆ ਇਹਨਾਂ ਦਾ ਯਾਰ? ਕੀ ਰੇਟ ਆ? ਹੈ ਡੇਢ ਡੇਢ ਸੌ ਦੀ ਆ। ਠੀਕ ਆ, ਹੈਗੀਆਂ ਬਈ ਡੇਢ ਡੇਢ ਸੌ ਵਾਲੀਆਂ। ਇਹ ਗਰਮੀ ਵਾਲੇ ਕਿ ਠੰਡ ਵਾਲੀਆਂ? ਇਹ ਗਰਮੀ ਵਾਲਾ ਸ਼ੁਰੂ ਹੋ ਗਿਆ ਸੀਜ਼ਨ ਬਈ, ਤੇ ਇਸੇ ਕਰਕੇ ਜਿਹੜੇ ਡੇਢ ਡੇਢ ਸੌ ਵਾਲੇ, ਡੇਢ ਸੌ ਦੀ ਬਈ, ਡੇਢ ਸੌ ਦਾ ਕੁਛ ਵੀ ਨਹੀਂ ਆਉਂਦਾ ਗਾ ਹਨਾ। ਬਈ ਕੋਲੇ ਮਸਾ ਕਿੰਨੇ ਦਾ ਇਹ? ਡੇਢ ਸੌ ਦਾ। ਇਹ ਚ ਹੋ ਪੈਂਦੇ ਆ, ਸੈੱਲ ਪੈਂਦੇ ਆ, ਸੈੱਲ ਵਾਲਾ ਬਈ ਬਹੁਤ ਵਧੀਆ ਸੀਗੀ। ਤੇ ਕਿੰਨੇ ਦਾ ਗਲਾਸ ਯਾਰ ਇਹ?
ਪੰਜਾਹ ਰੁਪਏ ਸੌ ਹੈ।
ਪੰਜਾਹ ਰੁਪਏ ਸੌ ਗਲਾਸ। ਐਚ ਡੀ ਵੀ ਹੁੰਦੇ ਆ?
ਹਾਂਜੀ, H D glass.
H D glass ਹੁੰਦੇ ਬਾਈ, ਪੰਜਾਹ ਦਾ ਵੀ ਲੱਗ ਜਾਂਦਾ ਤੇ ਸੌ ਦਾ ਵੀ ਲੱਗ ਜਾਂਦਾ, ਹਰ ਹਰ ਇੱਕ ਫੋਨ ਦਾ A to Z ਹੈ। ਠੀਕ ਆ। ਇੱਧਰ ਆ ਜਿਹੜੇ ਆ ਜੈਕਟਾਂ, ਇਹ ਹੈਗੀਆਂ ਚਾਰ ਚਾਰ ਸੌ ਦੀਆਂ ਜਿਵੇਂ ਪਈਆਂ ਆਹ ਚਾਰ ਚਾਰ ਸੌ ਦੀ ਜੈਕਟ ਆ, ਤੇ ਇਹ ਹੈਗੀ ਆ ਢਾਈ ਢਾਈ ਸੌ ਦੇ ਕੱਪੜੇ ਜਿਹੜੇ ਇੱਥੇ ਲਿਖੇ ਹੋਏ ਹਨਾ, ਜਿਹੜਾ ਇਹਨਾਂ ਦਾ ਪ੍ਰਾਈਜ਼ ਵੀ ਹੈਗਾ ਵਾ ਢਾਈ ਸੌ ਦੱਸਿਆ। ਤੇ ਆ ਬੱਚਿਆਂ ਵਾਲੇ ਹੈਗੇ ਆ ਦੋ ਦੋ ਸੌ ਵਾਲੇ, ਇਹ ਵੀ ਵੈਸੇ ਠੰਡ ਵਾਲੇ ਪਏ ਆ, ਵਿੱਚ ਗਰਮੀ ਵਾਲਾ ਜਿਹੜਾ ਮਾਲ ਵੀ ਆ ਗਿਆ ਵਾ। ਕਿੰਨੇ ਦਾ ਵੈਸੇ, ਕਿੰਨੇ ਦਾ ਮਿਲ ਜਾਂਦਾ? ਨਹੀਂ ਨਹੀਂ ਵੈਸੇ ਤੁਸੀਂ ਦੱਸ ਦਿਓ ਕੀ ਰੇਟ 'ਚ ਮਿਲ ਜਾਂਦਾ ਇਹ? ਅਠਾਰਾਂ ਸੌ ਦੋ ਹਜ਼ਾਰ 'ਚ, ਅਠਾਰਾਂ ਸੌ ਦੋ ਹਜ਼ਾਰ ਦੇ ਵਿੱਚ ਬਈ ਤੁਹਾਨੂੰ ਕੋਟ ਪੈਂਟ ਜਿਹੜਾ ਚੌੜੇ ਬਾਜ਼ਾਰ ਦੇ ਵਿੱਚ ਮਿਲ ਜੂਗਾ। ਤੇ ਇੱਧਰਲੇ ਪਾਸੇ ਹੈਗੇ ਆ ਕੁੜੀਆਂ ਵਾਲਾ ਜਿਹੜਾ ਲਹਿੰਗੇ ਹੋ ਗਏ, ਸ਼ਰਾਰੇ ਹੋ ਗਏ ਜਾਂ ਗੌਣ ਹੋ ਗਏ। ਤੇ ਆਹ ਬਾਈ ਉਹਨਾਂ ਨੇ ਢਾਈ ਢਾਈ ਸੌ ਰੁਪਏ ਦੇ ਵਿੱਚ ਜਿਹੜੀਆਂ ਸੇਲਾਂ ਲਾਈਆਂ ਹੋਈਆਂ, ਇੱਥੇ ਜਿਹੜੇ ਪ੍ਰਾਈਜ਼ ਵੀ ਲਿਖੇ ਹੋਏ ਆ, ਜਿਵੇਂ ਆ ਸਾਢੇ ਤਿੰਨ ਸੌ ਆ। ਇੱਥੇ ਫੇਰ ਅਸੈਸਰੀ ਆ ਗਈ ਫੋਨ ਦੀ। ਨਹੀਂ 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 ਫੋਨ ਜਾਂ ਮੰਨ ਲਓ ਸੈਲਫੀ ਸਟਿੱਕ ਜਾਂ ਕੁਛ ਵੀ ਲੈਣਾ। ਇੱਧਰਲੇ ਪਾਸੇ ਬੂਟ ਆ, ਆਹ ਦੇਖੋ ਸਾਢੇ ਚਾਰ ਚਾਰ ਸੌ ਦੇ ਬੂਟ ਆ ਬਈ, ਆ ਜਿਵੇਂ ਸੇਲ ਲੱਗੀ ਹੋਈ ਆ, ਇਹ ਸਾਢੇ ਚਾਰ ਸੌ ਦੇ ਆ। ਤੇ ਇੱਧਰਲੇ ਪਾਸੇ ਜਿਵੇਂ ਆਹ ਰੇਟ ਲਿਖਿਆ ਹੋਇਆ ਸਾਢੇ ਤਿੰਨ ਸੌ, ਇਹ ਸਾਢੇ ਤਿੰਨ ਸੌ ਦੇ ਆ। ਇੱਧਰਲੇ ਪਾਸੇ ਡੇਢ ਸੌ ਦੇ ਅੱਠ ਜੋੜੇ
ਸੌ ਦੇ ਨੌ ਜੋੜੇ।
ਹੈਂ, ਸੌ ਦੇ ਨੌ ਜੋੜੇ। ਲੈ ਬਈ ਅੱਗੇ ਸੌ ਦੇ ਆ ਤਿੰਨ ਜੋੜੇ ਦਿੰਦਾ ਹੁੰਦਾ, ਸੌ ਦੇ ਨੌ ਜੋੜੇ ਕਹਿੰਦਾ ਬਾਈ। ਤੇ ਇੱਧਰਲੇ ਪਾਸੇ ਵੀ ਜਿਹੜਾ ਸਮਾਨ ਪਿਆ ਵਾ, ਇਹ ਵੀ ਜਿਹੜਾ ਮੋਟਾ ਵਾ, ਜਿਹੜਾ ਸਿਆਲੂ ਸਮਾਨ ਆ, ਤੇ ਸਾਢੇ ਤਿੰਨ ਤਿੰਨ ਸੌ ਰੁਪਿਆ ਬਾਈ ਰੇਟ ਲਿਖਿਆ ਹੋਇਆ ਵਾ, ਇੱਥੇ ਵੇਖ ਸਕਦੇ ਹੋ ਨਾ ਤੁਸੀਂ।
ਇੱਥੇ ਬੱਚਿਆਂ ਵਾਲੇ ਬੂਟ ਪਏ ਆ, ਨਿੱਕੇ ਨਿੱਕੇ ਬੱਚਿਆਂ ਦੇ।
ਕਮਾਲ ਦੀ ਗੱਲ ਆ ਗਈ।
ਆਹ ਦੇਖੋ, ਕੀ ਰੇਟ ਆ ਵੀਰੇ ਇਹਨਾਂ ਦਾ ਯਾਰ? ਸੌ ਸੌ ਰੁਪਏ ਰੇਟ ਆ ਬਈ ਇਹਨਾਂ ਦਾ ਸਾਰਿਆਂ ਦਾ, ਜਿਹੜਾ ਤੁਸੀਂ ਮਰਜ਼ੀ ਲਿਜਾ ਸਕਦੇ ਹੋ, ਸੌ ਸੌ ਰੁਪਏ ਰੇਟ।
ਐਵੇਂ ਲੱਭਦਾ ਪਿਆ, ਵੀਹ ਰੁਪਏ ਖਰਚ ਕੇ ਬੋਤਲ ਨਵੀਂ ਲੈ ਆਣੀ ਸੀ।
ਇੱਧਰਲੇ ਪਾਸੇ ਦੇਖੋ ਆਹ ਬੱਚੇ, ਇਹ ਕੀ ਰੇਟ 'ਚ ਆ ਵੀਰੇ ਯਾਰ? ਇਹ ਦੋ ਦੋ ਸੌ ਵਾਲੇ ਬਾਈ। ਇੱਧਰ ਢਾਈ ਢਾਈ ਸੌ ਆ ਬਈ ਇਹਨਾਂ ਦਾ ਰੇਟ ਜਿਹੜਾ ਲਿਖਿਆ ਹੋਇਆ ਨਾ, ਢਾਈ ਢਾਈ ਸੌ ਰੁਪਏ, ਢਾਈ ਸੌ ਰੁਪਈਆ ਰੇਟ ਆ ਇੱਥੇ। ਤੇ ਇਹ ਹੈਗੀ ਵੀਰੇ ਕੀ ਰੇਟ ਇਹਦਾ? ਸੌ ਰੁਪਏ ਦੇ ਆ ਬਈ। ਆਹ ਜਿਹੜਾ ਇੱਥੇ ਬਾਈ ਹੁਣਾਂ ਨੇ ਜਿਹੜਾ ਰੇਟ ਲਿਖਿਆ ਹੋਇਆ ਸੌ ਰੁਪਈਏ, ਜਿਹੜਾ ਮਰਜ਼ੀ ਪੀਸ ਚੱਕ ਲਓ ਆ ਕੇ। ਤੇ ਇੱਥੇ ਚੌੜੇ ਬਾਜ਼ਾਰ 'ਚ ਤਾਂ ਵੈਸੇ ਫਿਰ ਇਵੇਂ ਹੀ ਮਿਲਦਾ ਸ- ਸਮਾਨ ਇੱਥੇ ਸਸਤਾ ਪੂਰਾ, ਤੁਸੀਂ ਦੇਖ ਸਕਦੇ ਹੋ ਬਈ। ਤੇ ਆਪਾਂ ਆ ਗਏ ਵਾਪਸ ਦੁਬਾਰਾ ਫੇਰ ਪੁਲ ਕੋਲੇ। ਦੇਖੋ, ਤੇ ਆਹ ਪੰਜ ਪੰਜ ਸੌ ਰੁਪਏ, ਪੰਜ ਸੌ ਰੁਪਏ ਵੀਰੇ ਦਾ, ਪੰਜ ਪੰਜ ਸੌ ਰੁਪਏ। ਇਹ ਸਾਰਾ ਸੈੱਟ ਹੀ ਆ, ਲੇਡੀਜ਼ ਹੈ, ਲੇਡੀਜ਼, ਠੀਕ ਆ। ਤੇ ਇਹ ਜਿਹੜਾ ਪੰਜ ਪੰਜ ਸੌ ਵਾਲਾ ਬਈ। ਇੱਧਰਲੇ ਪਾਸੇ ਫੇਰ ਆ ਗਏ ਗੌਣ ਲਹਿੰਗੇ ਜਿਹੜੇ ਆ ਲੇਡੀਜ਼ ਆ। ਤੇ ਜੇ ਕਿਸੇ ਨੇ ਖਾਣ ਪੀਣ ਨੂੰ ਬਿਸਕੁਟ ਲੈ ਕੇ ਜਾਣੇ ਹੋਣ ਤਾਂ ਤੁਹਾਨੂੰ ਬਿਸਕੁਟ ਵੀ ਇੱਥੇ ਮਿਲ ਜਾਣਗੇ। ਤੇ ਕੁਲਚੇ ਵਾਲੇ ਜਿਹੜੇ ਨਾਲ ਖੜੇ ਆ। ਤੇ ਇੱਧਰਲੇ ਪਾਸੇ ਫੇਰ ਜਿਹੜੇ ਆ ਇੱਥੇ ਜਰਾਬਾਂ ਪਈਆਂ ਤੇ ਗਾਰਡ ਲਵਾ ਸਕਦੇ ਹੋ। ਇੱਧਰਲੇ ਇਹ ਕੋਟਨ ਕੈਂਡੀ ਬਾਈ ਜਿਹੜੇ ਬੱਚੇ ਖਾਂਦੇ ਆ, ਤੇ ਬਾਈ ਰੱਖੇ ਬੈਠਾ। ਤੇ ਇੱਧਰਲੇ ਪਾਸੇ ਆ ਬਦਾਮ ਹੋ ਗਏ, ਸੌਗੀ ਹੋ ਗਈ, ਕਾਜੂ ਹੋ ਗਏ, ਤੇ ਇਹ ਵੀ ਤੁਹਾਨੂੰ ਇੱਥੇ ਜਿਹੜੇ ਆ ਮਿਲ ਜਾਣਗੇ ਬਾਜ਼ਾਰ ਦੇ ਵਿੱਚ ਬਾਈ। ਦੇਖੋ ਇਧਰਲੇ ਪਾਸੇ।